ਹਾਂਜੀ ਦੋਸਤੋ, ਕਿੱਦਾਂ ਹੋ ਸਾਰੇ? ਠੀਕ ਠਾਕ? ਅਸੀਂ ਤੁਹਾਨੂੰ ਪਹਿਲਾਂ ਜਿਹੜੇ ਪ੍ਰੋਜੈਕਟ ਦਿਖਾਇਆ ਤਾ, ਜਿਹੜੀ ਆ ਲੋ ਟਨਲ ਦੇ ਵਿੱਚ ਮਿਰਚਾਂ ਸੀਗੀਆਂ, ਇਹ ਤੁਹਾਨੂੰ ਦਿਖਾਇਆ ਤਾ ਅਸੀਂ। ਹੁਣ ਅਸੀਂ ਇਹਦਾ ਜਿਹੜੇ ਵਿੱਚ ਇੱਕ ਸਪੇਸ ਬਚਦੀ ਹੈ ਨਾ ਇਹ ਵਾਲੀ, ਇਹਦੇ ਵਿੱਚ ਅਸੀਂ ਸੋਚਿਆ ਵੀ ਪਿਆਜ਼ ਲਾ ਕੇ ਦੇਖੀਏ। ਅਸੀਂ ਪਿਛਲੇ ਸਾਲ ਵੈਸੇ ਲਾ ਕੇ ਦੇਖੇ ਤੇ ਕੁਛ ਜਗ੍ਹਾ 'ਚ ਸਾਡਾ ਕੰਮ ਵਧੀਆ ਰਿਹਾ। ਇਹ ਪਿਆਜ਼ ਲਾਣੇ ਦਾ ਮਕਸਦ ਇਹ ਹੈ ਵੀ ਜਿਹੜੀ ਆਹ ਜਗ੍ਹਾ ਬਚੀ ਹੋਈ ਹੈ, ਮਤਲਬ ਇਹਦਾ ਵੇਸਟ ਨਾ ਹੋਵੇ। ਇਸ ਕਾਰਨ ਅਸੀਂ ਪਿਆਜ਼ ਇਹਦੇ ਵਿੱਚ ਲਾ ਦਿੰਦੇ ਹਾਂ। ਨਾ ਹੀ ਆਪਣਾ ਇਹ ਚੀਜ਼ ਖਰਾਬ ਹੁੰਦੀ ਹੈ, ਨਾ ਆਪਣੇ ਪਿਆਜ਼ ਖਰਾਬ ਹੁੰਦੇ ਇਹਦੇ 'ਚ। ਅਸੀਂ ਇਸ ਕਰਕੇ ਲਾ ਰਹੇ ਹਾਂ, ਨਾਲੇ ਤਾਂ ਆਪਾਂ ਨੂੰ ਇਸ ਦੀ ਆਮਦਨ ਨਾਲ ਆਪਣੀ ਲੋ ਟਨਲ ਦਾ ਖਰਚਾ ਨਿਕਲ ਜਾਂਦਾ ਹੈ, ਨਾਲੇ ਆਪਾਂ ਨੂੰ ਇਹਦਾ ਮੁਨਾਫਾ ਜ਼ਿਆਦਾ ਹੋ ਜਾਂਦਾ। ਤੁਹਾਨੂੰ ਪਤਾ ਹੀ ਹੈ, ਪਿਆਜ਼ ਅੱਜ ਕੱਲ੍ਹ 100, ਕਈ ਵਾਰ 180 ਰੁਪਏ ਕਿੱਲੋ ਤੱਕ ਪਹੁੰਚੀ ਜਾਂਦੇ ਆ। ਅਤੇ ਇਸ ਕਰਕੇ ਨਾਲੇ ਆਪਣਾ ਖਰਚਾ ਨਿਕਲ ਜਾਂਦਾ। ਖਾਸ ਕਰ ਜਿਹੜੇ ਬੰਦੇ ਠੇਕੇ 'ਤੇ ਲੈ ਕੇ ਇਹ ਚੀਜ਼ਾਂ ਚਲਾਉਂਦੇ ਆ, ਉਹਨਾਂ ਵਾਸਤੇ ਇਹ ਚੀਜ਼ ਖਰਚਾ ਕੱਢਣ ਵਾਸਤੇ ਬਹੁਤ ਵਧੀਆ ਹੈ। ਅਸੀਂ ਐਤਕੀ ਇੱਕ ਕਿੱਲੇ 'ਚ ਸੋਚ ਰਹੇ ਹਾਂ ਲਾਣੀ। ਇਸ ਤਰ੍ਹਾਂ ਹੀ ਜਿਹੜੀਆਂ ਅਸੀਂ ਪਹਿਲਾਂ ਲੋ ਟਨਲ ਦਿਖਾਈਆਂ ਸੀ ਤੁਹਾਨੂੰ, ਇਹਦੇ 'ਚ ਸਾਰੀ 'ਚ ਅਸੀਂ ਪਿਆਜ਼ ਲਾ ਦੇਣਾ, ਤਕਰੀਬਨ ਇੱਕ ਕਿੱਲਾ ਹੋ ਜਾਣਾ ਸਾਡਾ। ਅਤੇ ਅਸੀਂ ਅਗਲੇ ਸਾਲ ਇਹਨੂੰ ਹੋਰ ਵਧਾ ਦੇਣਾ। ਸਾਨੂੰ ਮੁਨਾਫਾ ਹੋਏਗਾ ਤਾਂ ਵਧਾਉਂਗੇ ਜ਼ਰੂਰ ਹੋਏਗਾ, ਇੰਨਾ ਤਾਂ ਸਾਨੂੰ ਵੀ ਪਤਾ ਹੈ। ਵੀ ਅਸੀਂ ਆਹ ਇੱਕ ਟਨਲ ਸੀਗੀ, ਅਸੀਂ ਖੋਲ੍ਹ ਕੇ ਦੇਖੀ ਹੈ, ਸਮਕਾ ਇਹਦੇ 'ਚ ਮਿਰਚ ਬਹੁਤ ਵਧੀਆ ਫੁਟਾਰਾ ਹੋ ਰਿਹਾ ਹੁਣ ਤੋਂ ਹੀ ਹਾਲੇ, ਨਾਲੇ ਠੰਡ ਦੇ ਦਿਨ ਆ ਪੂਰੇ, ਕੁਛ ਬਾਰਿਸ਼ ਵੀ ਪੈ ਗਈ ਸੀ। ਅਸੀਂ ਇੱਕ ਉਤਾਰ ਕੇ ਦੇਖਿਆ ਇਹਦਾ ਲਿਫਾਫਾ ਅਤੇ ਇਹਦੇ 'ਚ ਪੱਤੇ ਚਾਰ ਚਾਰ ਪੰਜ ਪੰਜ ਪੱਤੇ ਨਵੇਂ ਕੱਢ ਚੁੱਕੀ ਹੈ ਠੰਡ ਦੇ ਦਿਨਾਂ 'ਚ ਵੀ। ਜੇ ਆਪਾਂ ਹੁਣ ਥੋੜ੍ਹੇ ਦਿਨ ਤੋਂ ਬਾਅਦ ਜਨਵਰੀ ਦੇ ਲਾਸਟ ਜਾਂ ਫਰਵਰੀ 'ਚ ਇਹਦਾ ਫਲ ਸਟਾਰਟ ਹੋ ਜਾਏਗਾ। ਉਹਨਾਂ ਦਿਨਾਂ 'ਚ ਆਪਾਂ ਨੂੰ ਰੇਟ ਦਾ ਵੀ ਬਹੁਤ ਮੁਨਾਫਾ ਹੁੰਦਾ, ਰੇਟ ਕਾਫੀ ਹੁੰਦਾ, ਇਸ ਕਰਕੇ ਸਾਨੂੰ ਮੁਨਾਫਾ ਵੀ ਹੋਊਗਾ। ਅਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜੇ ਕਿਸੇ ਨੇ ਖੇਤੀ ਕਰਨੀ ਹੈ ਤਾਂ ਲੋ ਟਨਲ ਜ਼ਰੂਰ ਲਾ ਕੇ ਇਹਨਾਂ ਦਿਨਾਂ 'ਚ, ਠੰਡ ਦੇ ਦਿਨਾਂ 'ਚ ਆਪਣਾ ਇਹ ਖੇਤੀ ਕਰ ਸਕਦੇ, ਅਤੇ ਇਹਦੇ ਵਿੱਚ ਆਪਾਂ ਨੂੰ ਮੁਨਾਫਾ ਜ਼ਿਆਦਾ ਹੁੰਦਾ ਜੀ।